ਸੰਯੁਕਤ ਕਿਸਾਨ ਮੋਰਚੇ ਤੇ ਦੋਵਾਂ ਧੜਿਆਂ ਦਰਮਿਆਨ ਏਕਤਾ ਨੂੰ ਲੈ ਕੇ ਫਿਲਹਾਲ ਕੋਈ ਸਹਿਮਤੀ ਨਹੀਂ ਬਣੀ।
ਮੇਰੇ ਖਿਆਲ ਮੁਤਾਬਕ ਚੰਦੀ ਸਾਹਿਬ, ਇਹ ਸਹਿਮਤੀ ਬਣਨੀ ਵੀ ਨਹੀਂ ਕਿਉਂਕਿ ਲੜਾਈ ਇਸ ਵੇਲੇ ਭਾਵੁਕ ਨਹੀਂ, ਲੜਾਈ ਸਿਧਾਂਤਕ ਵੀ ਹੈ।
ਜੀ,
ਸੰਯੁਕਤ ਕਿਸਾਨ ਮੋਰਚਾ ਜੇ ਆਪਾਂ ਦੇਖੀਏ ਤੇ ਵੱਖ-ਵੱਖ ਜਥੇਬੰਦੀਆਂ ਸੀ ਪੰਜਾਬ ਦੇ ਵਿੱਚ, ਕੁੱਲ ਮਿਲਾ ਕੇ 30-32 ਜਥੇਬੰਦੀਆਂ ਸੀ। ਸਾਰੇ ਜਣੇ ਆਪੋ ਆਪਣੀ ਡੁਗਡੁਗੀ ਅਲੱਗ ਵਜਾਉਂਦੇ ਸੀ। ਫਿਰ ਇੱਕ ਮੌਕਾ ਆਇਆ ਜਦੋਂ ਤਿੰਨ ਕਾਲੇ ਕਾਨੂੰਨ ਹੋ ਗਏ, ਉਹਦੇ ਤੇ ਥੋੜੀ ਬਹੁਤੀ ਸਹਿਮਤੀ ਬਣਨ ਲੱਗੀ ਤੇ ਇਹਨਾਂ ਨੇ ਫੈਸਲਾ ਕਰ ਲਿਆ ਕਿ ਚਲੋ ਆਪਾਂ ਦਿੱਲੀ ਨੂੰ ਚੱਲੀਏ, ਜਾ ਕੇ ਪ੍ਰੋਟੈਸਟ ਕਰੀਏ। ਦਿੱਲੀ ਨੂੰ ਜਾਣ ਦਾ ਫੈਸਲਾ ਕਰ ਲਿਆ, ਲੇਕਿਨ ਉਹ ਦਿਲੋਂ ਨਹੀਂ ਕੀਤਾ ਸੀ ਫੈਸਲਾ। ਕਈ ਜਥੇਬੰਦੀਆਂ ਜਿਹੜੀਆਂ ਘਰਾਂ ਤੋਂ ਚੱਲ ਪਈਆਂ ਤੇ ਉਹਨਾਂ ਨੇ ਨਾਲ ਇਹ ਵੀ ਨਿਰਣਾ ਕਰ ਲਿਆ ਸੀ ਕਿ ਜਿੱਥੇ ਰੋਕਿਆ ਤੇ ਉੱਥੇ ਰੁਕ ਜਾਂਗੇ, ਆਪਾਂ ਗਾਂਹ ਨਹੀਂ ਵਧਾਂਗੇ। ਪੁਲਿਸ ਨੇ ਰੋਕਾਂ ਪਾਈਆਂ ਤੇ ਉਹ ਰੁਕਣੇ ਸ਼ੁਰੂ ਹੋ ਗਏ। ਪਰ ਫਿਰ ਤੁਸੀਂ ਦੇਖੋ ਇੱਕਦਮ ਪਬਲਿਕ ਦਾ, ਲੋਕਾਂ ਦਾ, ਨੌਜਵਾਨਾਂ ਦਾ ਜਾਂ ਆਪਾਂ ਕਹੀਏ ਕਿਸਾਨਾਂ ਦਾ, ਪੰਜਾਬੀਆਂ ਦਾ ਇੰਨਾ ਦਬਾਅ ਪਿਆ। ਮੈਂ ਸਭ ਤੋਂ ਵੱਡੀ ਜਥੇਬੰਦੀ ਜਿਹੜੀ ਮੰਨਦਾ ਪੰਜਾਬ ਦੇ ਵਿੱਚ, ਉਹ ਬੀਕੇਯੂ ਉਗਰਾਹਾਂ ਹੈ।
ਬਿਲਕੁਲ।
ਬੀਕੇਯੂ ਉਗਰਾਹਾਂ ਵਾਲਿਆਂ ਨੇ ਸਾਡਾ ਜਿਹੜਾ ਸਾਡੇ ਜ਼ਿਲ੍ਹੇ ਦੇ ਵਿੱਚੋਂ ਬਾਰਡਰ ਲੱਗਦਾ ਹਰਿਆਣੇ ਦੇ ਨਾਲ, ਉਹ ਡੱਬਵਾਲੀ ਕੋਲੇ ਜਾ ਕੇ ਲੱਗਦਾ, ਇੱਕ ਪਿੰਡ ਹੈ ਕਿੱਲਿਆਂ ਵਾਲੀ, ਉਹ ਪੰਜਾਬ ਦੇ ਵਿੱਚ ਹੈ ਇਹਨਾਂ ਨੇ ਕਿੱਲਿਆਂ ਵਾਲੀ ਦੀ ਹਦੂਦ ਦੇ ਵਿੱਚ ਆਪਣੇ ਟੈਂਟ ਵਗੈਰਾ ਲਾ ਲਏ ਸੀ ਸਾਰਾ ਕੁਝ ਕਿ ਆਪਾਂ ਨੂੰ ਰੋਕਣਗੇ ਤੇ ਆਪਾਂ ਇੱਥੇ ਹੀ ਬਹਿ ਜਾਂਗੇ।
ਜੀ। ਹੂੰ ਹੂੰ
ਪਰ ਰਾਤ ਨੂੰ ਫਿਰ ਜਦੋਂ ਕਿਸਾਨਾਂ ਦਾ, ਨੌਜਵਾਨ ਕਿਸਾਨਾਂ ਦਾ ਦਬਾਅ ਪਿਆ ਵੀ ਸਾਨੂੰ ਘਰਾਂ ਚੋਂ ਕਾਹਦੀ ਖਾਤਰ ਤੋਰਿਆ, ਤੁਸੀਂ ਤੁਰਦੇ ਕਿਉਂ ਨਹੀਂ?
ਹੂੰ
ਉਹਨਾਂ ਨੇ ਇੰਨਾ ਦਬਾਅ ਪਾਇਆ ਕਿ ਇਹਨਾਂ ਨੂੰ ਤੁਰਨਾ ਪਿਆ। ਪਹਿਲਾ ਬੈਰੀਕੇਡ ਟੁੱਟ ਗਿਆ, ਦੂਜਾ ਬੈਰੀਕੇਡ ਟੁੱਟ ਗਿਆ, ਅਗਾਂਹ ਸਰਸੇ ਵਾਲੇ ਪਾਸੇ ਨੂੰ ਵਧਣਾ ਸੀ ਤੇ ਉਦੋਂ ਹਰਿਆਣੇ ਦੇ ਕਿਸਾਨ ਵੀ ਖੜੇ ਹੋ ਗਏ। ਲੋਕਾਂ ਦੇ ਦਬਾਅ ਦੀ ਵਜ੍ਹਾ ਕਾਰਨ ਇਹ ਤੁਰੇ ਤੇ ਤੁਰ ਕੇ ਇਹ ਪਹੁੰਚ ਗਏ ਫਿਰ ਦਿੱਲੀ ਦੇ ਬਾਰਡਰਾਂ ਤੇ।
ਹੂੰ ਹੂੰ
ਉਹਦੇ ਚ ਜਿਹੜੀ ਮੈਂ ਸਮਝਦਾ ਕਿ ਹਰਿਆਣੇ ਦੇ ਲੋਕਾਂ ਦਾ, ਹਰਿਆਣੇ ਦੇ ਕਿਸਾਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ।
ਬਿਲਕੁਲ ਜੀ।
ਤੇ ਇੱਕ ਤਰ੍ਹਾਂ ਦੇ ਨਾਲ ਮਤਲਬ ਇਹਨੂੰ ਆਪਾਂ ਕਹਾਂਗੇ ਜਿਹੜਾ ਉਹ ਮੋਰਚਾ ਸੀ ਉਹ ਲੋਕਾਂ ਦੇ ਦਬਾਅ ਵਾਲਾ ਮੋਰਚਾ ਸੀ ਤੇ ਲੋਕਾਂ ਦੇ ਦਬਾਅ ਦੀ ਵਜ੍ਹਾ ਕਾਰਨ ਹੀ ਉਹਦੇ ਵਿੱਚ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਝੁਕਣਾ ਪਿਆ ਸੀ।
ਹੂੰ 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 ਹੂੰ
ਇੱਕ ਪੱਖ ਇਹ ਹੈ। ਫਿਰ ਇਹਨਾਂ ਦਾ ਜਿਹੜਾ ਹੈਗਾ ਤੁਹਾਨੂੰ ਪਤਾ ਵੀ 12-13 ਮਹੀਨੇ ਉਹ ਚੱਲਿਆ ਕਿ ਮੋਰਚਾ, ਉਸ ਮੋਰਚੇ ਨੂੰ ਦੁਨੀਆ ਭਰ ਦੇ ਵਿੱਚੋਂ ਹਮਾਇਤ ਮਿਲੀ ਔਰ ਦੁਨੀਆ ਦੇ ਵਿੱਚ ਉਸ ਮੋਰਚੇ ਨੇ ਆਪਣਾ ਇੱਕ ਰਿਕਾਰਡ ਕਾਇਮ ਕੀਤਾ।
ਜੀ। ਹੂੰ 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 ਹੂੰ
ਅੱਜ ਵੀ ਜੇ ਆਪਾਂ ਦੇਖੀਏ ਯੂਰਪ ਦੇ ਕਈ ਦੇਸ਼ਾਂ ਦੇ ਵਿੱਚ ਜਦੋਂ ਕਿਸਾਨ ਪ੍ਰੋਟੈਸਟ ਕਰਦੇ ਤੇ ਉਹ ਸਾਡੇ ਉਸ ਕਿਸਾਨ ਮੋਰਚੇ ਦੀ ਰੀਸ ਦੀ ਤਰ੍ਹਾਂ ਹੀ ਕਰਦੇ ਆ।
ਹੂੰ
ਜਿਹੜੇ ਨਕਸ਼ੇ ਕਦਮਾਂ ਤੇ ਉਦੋਂ ਸਾਡੇ ਕਿਸਾਨ ਚੱਲੇ ਸੀ, ਲੋਕ ਉਵੇਂ ਹੀ ਚੱਲਦੇ ਆ। ਬਦਕਿਸਮਤੀ ਇਹ ਹੋਈ ਕਿ ਜਿਹੜੀ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹਦੇ ਲੀਡਰ ਪੰਧੇਰ ਸਾਹਿਬ ਹੈ, ਇਹਨਾਂ ਵਾਲੇ ਪਾਸੇ ਕੁਛ ਨਿਹੰਗ ਸਿੰਘ ਵੀ ਬੈਠੇ ਸੀ।
ਹੂੰ
ਉਹ ਰਾਤ ਨੂੰ ਕੋਈ ਗੱਲ ਹੋਈ, ਕੋਈ ਵਿਚਾਰਾ ਮੋਟੀ ਮੱਤ ਵਾਲਾ ਬੰਦਾ ਜਿਹੜਾ ਨਿਹੰਗ ਸਿੰਘਾਂ ਦੇ ਨਾਲ ਹੀ ਆਇਆ ਸੀ, ਕਿਤੇ ਉਹਨੇ ਕੋਈ ਗਲਤੀ ਗੁਲਤੀ ਕਰ ਲਈ, ਇੱਧਰ ਉੱਧਰ ਅੱਗੇ ਪਿੱਛੇ ਹੋ ਗਿਆ।
ਹੂੰ
ਤੇ ਤੁਹਾਨੂੰ ਪਤਾ ਵੀ ਸਾਡੇ ਵੈਸੇ ਤਾਂ ਮੈਂ ਸਮੁੱਚੇ ਸਿੱਖਾਂ ਦੀ ਗੱਲ ਨਹੀਂ ਕਰੂੰ, ਪਰ ਨਿਹੰਗਾ ਸਿੰਘਾਂ ਦਾ ਮਾਮਲਾ ਵੀ ਇਹ ਪੜਤਾਲ ਪੜਤੂਲ ਘੱਟ ਹੀ ਕਰਦੇ ਆ ਤੇ ਅਗਲੇ ਪਾਰ ਹੀ ਕਰ ਦਿੰਦੇ ਆ।
ਬਿਲਕੁਲ ਜੀ।
ਇਹਨਾਂ ਨੇ ਉਸ ਬੰਦੇ ਨੂੰ ਜਿਹੜਾ ਹੈਗਾ ਕਤਲ ਕਰਤਾ ਸੀ ਤੇ ਕਤਲ ਕਰਕੇ ਉਹਦੀ ਡੈੱਡ ਬਾਡੀ ਨੂੰ ਪਾਸੇ ਕਰਕੇ ਟੰਗਤਾ ਸੀ।
ਹੂੰ ਹੂੰ
ਜੇ ਕਿਤੇ ਉਹ ਘਟਨਾ ਦੁਰਘਟਨਾ ਨਾ ਵਾਪਰਦੀ, ਤਾਂ ਚੰਦੀ ਸਾਹਿਬ ਜਿਹੜਾ ਹੈਗਾ ਇਹ ਇਹਨਾਂ ਦਾ ਨਾਂ ਜਿਹੜਾ ਨਾ, ਇਸ ਅੰਦੋਲਨ ਦਾ ਨਾਂ ਦੁਨੀਆ ਦੇ ਵਿੱਚ ਲਿਖਿਆ ਜਾਣਾ ਸੀ, ਟਾਈਮ ਮੈਗਜ਼ੀਨ ਵਰਗਿਆਂ ਦਾ ਇਹਨੇ ਕਵਰ ਬਣਨਾ ਸੀ।
ਬਿਲਕੁਲ ਜੀ, ਬਿਲਕੁਲ ਜੀ।
ਇੰਨੀ ਵੱਡੀ ਸਾਡੀ ਇਹ ਪ੍ਰਾਪਤੀ ਸੀ ਔਰ ਇਹ ਪ੍ਰਾਪਤੀ ਮੈਂ ਸਮਝਦਾ ਸੀ ਲੋਕਾਂ ਦੀ ਪ੍ਰਾਪਤੀ ਹੈ, ਅੱਜ ਵੀ ਆਪਾਂ ਨੂੰ ਮੰਨਣਾ ਪੈਣਾ ਬਾਅਦ ਦੇ ਵਿੱਚ ਚਲੋ ਚੋਣਾਂ ਆ ਗਈਆਂ, ਚੋਣਾਂ ਦੀ ਵਜ੍ਹਾ ਕਾਰਨ ਕਾਹਲੀ ਪੈ ਗਈ ਕਿ ਪੰਜਾਬ ਨੂੰ ਜਾਣਾ।
ਜੀ।
ਉਸ ਸਮੇਂ ਕੇਂਦਰ ਸਰਕਾਰ ਵੀ ਚਾਹੁੰਦੀ ਸੀ ਵੀ ਇਹ ਉੱਠ ਪੈਣ। ਮੋਦੀ ਸਾਹਿਬ ਨੇ ਕਾਲੇ ਕਾਨੂੰਨ ਵਾਪਸ ਕਰਨ ਦਾ ਫੈਸਲਾ ਵੀ ਕਰ ਲਿਆ, ਐਲਾਨ ਵੀ ਕਰਤਾ, ਮਾਫੀ ਵੀ ਮੰਗ ਲਈ ਤੇ ਫਿਰ ਇਹ ਹੋ ਗਿਆ ਵੀ ਜਦੋਂ ਮਾਫੀ ਮੰਗ ਲਈ ਆਪਾਂ ਘਰਾਂ ਨੂੰ ਜਾਈਏ, ਲੇਕਿਨ ਮੁੱਖ ਮੰਗ ਜਿਹੜੀ ਸੀ MSP ਵਾਲੀ ਤੇ MSP ਦੀ ਕਾਨੂੰਨੀ ਗਰੰਟੀ ਵਾਲੀ ਉਹ ਰਹਿ ਗਈ ਸੀ।
ਜੀ ਜੀ।
ਮੰਗਾਂ ਤਾਂ ਸਾਰੀਆਂ ਹੋਰ ਵੀ ਸੀਗੀਆਂ, ਲੇਕਿਨ ਮੁੱਖ ਮੰਗ ਇਹ ਸੀ। ਇਸ ਮੰਗ ਦੇ ਉੱਤੇ ਉਹਨਾਂ ਨੇ ਲਿਖ ਕੇ ਦਿੱਤਾ ਕਿ ਤੁਹਾਡੀ ਅਸੀਂ ਇਹ ਮੰਗ ਪ੍ਰਵਾਨ ਕਰਦੇ ਹਾਂ, ਇਹਨੂੰ ਲਾਗੂ ਕਰ ਦਿਆਂਗੇ।
ਹੂੰ ਹੂੰ
ਪਰ ਉਹ ਮੰਗ ਅੱਜ ਤੱਕ ਲਾਗੂ ਨਹੀਂ ਹੋਈ। ਕਦੇ ਕੋਈ ਕਮੇਟੀ ਬਣਾ ਦਿੱਤੀ, ਕਦੇ ਕੋਈ ਕਮੇਟੀ, ਕਮੇਟੀਆਂ ਦੇ ਭਾਂਬੜ ਭੂਸਿਆਂ 'ਚ ਤੁਰੀ ਫਿਰਦੀ ਹੈ।
ਹੂੰ ਹੂੰ
ਚਾਹੀਦਾ ਇਹ ਸੀ ਕਿ ਸਮੁੱਚਾ ਕਿਸਾਨ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਦੀ ਤਰ੍ਹਾਂ ਇਕੱਠਾ ਹੁੰਦਾ, ਕਮੀਆਂ ਪੇਸ਼ੀਆਂ ਦੀ ਆਪਦੀ ਪੜਚੋਲ ਕਰਦੇ, ਜਿਹਨਾਂ ਨੇ ਗਲਤੀਆਂ ਕੀਤੀਆਂ ਉਹ ਮਾਫੀਆਂ ਮੰਗਦੇ ਤੇ ਸਾਰੇ ਇਕੱਠੇ ਹੋ ਜਾਂਦੇ। ਲੇਕਿਨ ਉਹਦੇ 'ਚ ਜਿਹੜਾ ਆਪਾਂ ਦੇਖਾਂਗੇ ਦੋ ਜਥੇਬੰਦੀਆਂ ਨੂੰ ਛੱਡ ਕੇ, ਕਿਉਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤਾਂ ਪਹਿਲਾਂ ਹੀ ਉਹਨਾਂ ਦੇ ਨਾਲ ਹੈਗੀ ਸੀ ਜਿਹੜੀ ਉਗਰਾਹਾਂ ਦੀ ਜਥੇਬੰਦੀ ਹੈ ਇਹ ਵੀ ਸੰਯੁਕਤ ਕਿਸਾਨ ਮੋਰਚੇ ਦੀ ਪੰਜਾਬ ਵਾਲੇ ਦੀ ਮੈਂਬਰ ਨਹੀਂ ਸੀ।
ਜੀ,
ਇੱਥੇ ਇਹਨਾਂ ਦਾ ਤਾਲਮੇਲ ਵਾਲਾ ਜਿਹੜਾ ਹੈਗਾ ਇੱਕ ਟੈਕਟਿਕਸ ਸੀ, ਦਾਅ ਪੇਚ ਸੀ, ਪਰ ਇਹ ਕੇਂਦਰੀ ਜਿਹੜੀ ਹੈਗੀ ਹੈ ਸੰਯੁਕਤ ਕਿਸਾਨ ਮੋਰਚੇ ਦੀ ਟੀਮ ਉਹਦੇ ਵਿੱਚ ਸ਼ਾਮਲ ਸੀ।
ਹੂੰ ਹੂੰ
ਉਹਦੇ ਵਿੱਚ ਤਾਂ ਇਹ ਜਿਹੜੇ ਹੈਗੇ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਪਹਿਲਾਂ ਹੀ ਸੀ ਇਕੱਲੇ। ਆਪਾਂ ਕਹਿ ਸਕਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਿਹੜੀ ਸਿੱਧੂਪੁਰ ਕਿਸਾਨ ਯੂਨੀਅਨ ਸੀ, ਉਹ ਇਹ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੈਂਬਰ ਸੀ
ਜੀ।
ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੇ ਵਿੱਚੋਂ ਬਲਬੀਰ ਸਿੰਘ ਰਾਜੇਵਾਲਾ ਨੇ ਪਾਸੇ ਹੋ ਕੇ ਚੋਣ ਲੜੀ ਸੀ, ਉਹਨਾਂ ਨੂੰ ਕੱਢਤਾ ਸੀ।
ਹੂੰ ਹੂੰ
ਬਾਅਦ ਦੇ ਵਿੱਚ ਫਿਰ ਜਦੋਂ ਰਾਜੇਵਾਲ ਸਾਹਿਬ ਨੇ ਮਾਫੀ ਮੰਗੀ, ਸਾਰੀ ਅੰਦਰ ਬੈਠ ਕੇ ਇਹਨਾਂ ਨੇ ਪੜਚੋਲ ਕੀਤੀ, ਪੜਤਾਲ ਕੀਤੀ, ਅਹਿਸਾਸ ਹੋਇਆ ਕਿ ਰਾਜੇਵਾਲ ਸਾਹਿਬ ਨੂੰ ਮਹਿਸੂਸ ਹੋਇਆ ਕਿ ਉਹਨਾਂ ਨੇ ਗਲਤੀ ਕੀਤੀ ਹੈ ਤੇ ਮਾਫ ਵੀ ਕਰਤਾ ਸੀ।
ਹੂੰ
ਮਾਫ ਕਰਕੇ ਉਹਨਾਂ ਨੂੰ ਨਾਲ ਲਾ ਲਿਆ ਤੇ ਉਦੋਂ ਇਹਨਾਂ ਨੇ ਫੈਸਲਾ ਕੀਤਾ ਸੀ ਕਿ ਆਪਾਂ ਦੂਜਿਆਂ ਨੂੰ ਵੀ, ਜਿਹੜੀ ਆ ਜਥੇਬੰਦੀ ਹੈਗੀ ਹੈ BKU Sidhupur Dallewal ਸਾਹਿਬ ਦੀ ਅਗਵਾਈ ਵਾਲੀ, ਇਹਨਾਂ ਨਾਲ ਵੀ ਗੱਲ ਕਰੀਏ ਤੇ ਦੂਜੇ ਸੰਘਰਸ਼ ਕਮੇਟੀ ਨਾਲ ਵੀ ਗੱਲ ਕਰੀਏ।
ਜੀ,
ਇੱਕ 6 ਮੈਂਬਰੀ ਕਮੇਟੀ ਬਣਾਤੀ ਸੀ ਜੀ ਸੰਯੁਕਤ ਕਿਸਾਨ ਮੋਰਚੇ ਦੀ, ਜਿਹੜੀ ਕੇਂਦਰੀ ਕਮਾਂਡ ਹੈ, ਜਿਹਦੇ ਵਿੱਚ ਡੱਲੇਵਾਲ ਵਗੈਰਾ ਸਾਰੇ ਹਰ ਜਿਹੜੇ ਮੌਲਾ ਵਰਗੇ ਹੈਗੇ ਆ, ਇਹਨਾਂ ਸਾਰਿਆਂ ਦੀ।
ਹੂੰ ਹੂੰ
ਉਹ 6 ਮੈਂਬਰੀ ਕਮੇਟੀ ਨੇ ਵਾਰ-ਵਾਰ ਇਹਨਾਂ ਨਾਲ ਗੱਲਬਾਤ ਕੀਤੀ, ਲੇਕਿਨ ਇਹਨਾਂ ਨੇ ਜਿਹੜੀ ਹੈਗੀ ਹੈ ਸ਼ਰਤਾਂ ਲਾਉਂਦੇ ਰਹੇ ਕਿ ਆਹ ਫਲਾਨਾ ਨੂੰ ਕੱਢ ਦਿਓ ਜੀ, ਢਿਮਕੇ ਨੂੰ ਕੱਢ ਦਿਓ, ਆਹ ਕੱਢ ਦਿਓ, ਆਹ ਕੱਢ ਦਿਓ, ਤਾਂ ਆਵਾਂਗੇ।
ਹੂੰ
ਇਹ ਨਹੀਂ ਆਈ। ਇਨ ਦੀ ਮੀਨ ਟਾਈਮ ਇਹਨਾਂ ਦੋਨਾਂ ਜਥੇਬੰਦੀਆਂ ਨੇ ਫੈਸਲਾ ਕਰ ਲਿਆ ਵੀ ਚਲੋ ਜੀ ਆਪਾਂ ਫਿਰ ਆਪਦਾ ਸੰਘਰਸ਼ ਸ਼ੁਰੂ ਕਰਦੇ ਹਾਂ, ਤੇ ਇਹਨਾਂ ਨੇ MSP ਤੇ ਕਾਨੂੰਨੀ ਗਰੰਟੀ ਨੂੰ ਲੈ ਕੇ ਸੰਘਰਸ਼ ਸ਼ੁਰੂ ਕਰਤਾ।
ਹੂੰ ਹੂੰ
ਉਹ ਸੰਘਰਸ਼ ਜਿਹੜਾ ਹੈਗਾ ਜੀ ਉਹ ਦੋ ਮੋਰਚਿਆਂ ਤੇ ਸੀਮਿਤ ਹੋ ਕੇ ਰਹਿ ਗਿਆ, ਇੱਧਰ ਸ਼ੰਭੂ ਤੇ ਉਧਰ ਖਨੌਰੀ।
ਹੂੰ
ਖਨੌਰੀ ਫਿਰ ਆਪਾਂ ਨੂੰ ਪਤਾ ਹੈ ਕੁਝ ਨਾਖੁਸ਼ਗਵਾਰ ਘਟਨਾਵਾਂ ਵਾਪਰੀਆਂ, ਬੜੀਆਂ ਖਤਰਨਾਕ ਘਟਨਾਵਾਂ ਵਾਪਰੀਆਂ, ਜਿਹਦੇ ਵਿੱਚ ਇੱਕ ਨੌਜਵਾਨ ਕਿਸਾਨ ਹੈ ਜਿਹੜਾ ਸ਼ੁਭਕਰਨ ਸਿੰਘ, ਸਾਡੇ ਜ਼ਿਲ੍ਹੇ ਦਾ ਹੀ ਸੀ ਬੱਲੋ ਦਾ, ਉਹਦੀ ਵਿਚਾਰੇ ਦੀ ਮੌਤ ਹੋ ਜਾਂਦੀ ਹੈ ਗੋਲੀ ਲੱਗਣ ਨਾਲ। ਇੱਕ ਹੋਰ ਪ੍ਰਿਤਪਾਲ ਸੀ ਸ਼ਾਇਦ ਉਹਦਾ ਨਾਂ, ਉਹਨੂੰ ਬਹੁਤ ਬੁਰੀ ਤਰ੍ਹਾਂ ਜਿਹੜੇ ਹੈਗੇ ਕਿਡਨੈਪ ਕਰਕੇ ਪਹਿਲਾਂ ਹਰਿਆਣੇ 'ਚ ਲੈ ਗਏ, ਫਿਰ ਉਹਨੂੰ ਕੁਟਾਪਾ ਚਾੜਿਆ, ਫਿਰ ਉਹਨੂੰ ਇਲਾਜ ਲਈ ਦਾਖਲ ਕਰਾਇਆ, ਮੁੜ ਕੇ ਹਾਈ ਕੋਰਟ ਦੇ ਦਖਲ ਦੇ ਨਾਲ ਉਹਨੂੰ ਚੰਡੀਗੜ੍ਹ ਲਿਆਂਦਾ ਔਰ ਪੀਜੀਆਈ 'ਚ ਦਾਖਲ ਕਰਾਇਆ। ਲੇਕਿਨ ਮਾਮਲਾ ਉਹ ਕੋਈ ਬਹੁਤਾ ਅੱਗੇ ਨਹੀਂ ਤੁਰਿਆ, ਗੱਲ ਉੱਥੇ ਦੀ ਉੱਥੇ ਹੀ ਹੈ ਜਦੋਂ ਸ਼ੁਭਕਰਨ ਦਾ ਭੋਗ ਪਿਆ ਤੇ ਉਸ ਭੋਗ ਦੇ ਮੌਕੇ ਦੇ ਉੱਤੇ ਕਾਫੀ ਸਾਰੇ ਲੋਕ ਜਿਹੜੇ ਆਏ, ਉਹਦੇ ਚ ਬੀਕੇਯੂ ਉਗਰਾਹਾਂ ਵਾਲੇ ਵੀ ਆਏ ਸੀ ਔਰ ਮੈਂ ਸਮਝਦਾ ਕਿ ਉਹਦੇ ਵਿੱਚ ਜਿਹੜਾ ਵੱਡਾ ਇਕੱਠ ਸੀਗਾ ਉਸ ਸਮਾਗਮ ਦੇ ਵਿੱਚ, ਉਹ ਬੀਕੇਯੂ ਉਗਰਾਹਾਂ ਵਾਲਾ ਹੀ ਸੀ।
ਜੀ।
ਪਰ ਉੱਥੇ ਵੀ ਜਿਹੜਾ ਸੀ ਭੋਗ ਤੇ ਆਇਆਂ ਨਾਲ ਵੀ ਕੋਈ ਕਿਸੇ ਕਿਸਮ ਦੀ ਏਕਤਾ ਹੋ ਜਾਈ, ਪਰ ਉਹ ਏਕਤਾ ਹੋ ਨਹੀਂ ਸਕੀ। ਕਾਰਨ ਉਹਦਾ ਇਹ ਸੀਗਾ ਕਿ ਉੱਥੇ ਜਿਹੜੇ ਹੈਗੇ ਆ, ਜਦੋਂ ਮਿਹਣਿਆਂ ਮਿਹਣੇ ਵਾਲੀ ਗੱਲ ਹੋ ਗਈ, ਬੰਦੇ ਭੋਗ ਤੇ ਆਏ ਹੈ ਤੇ ਉਹਨਾਂ ਦੇ ਬਾਰੇ ਮੈਂ ਵੀ ਦੇਖਿਆ, ਉਦੋਂ ਕਿੰਤੂ ਪਰੰਤੂ ਹੋਣ ਲੱਗ ਗਏ, ਉਹ 3000 ਕਰੋੜ ਖਾਣ ਵਾਲੇ ਵੀ ਆ ਗਏ, ਉਹ ਫਲਾਨਾ ਵੀ ਆ ਗਏ। ਮਤਲਬ ਜਿਹੜੀ ਸਾਡਾ ਕਿਰਦਾਰ ਹੈ, ਉਹ ਕਿਰਦਾਰ ਉਵੇਂ ਦਾ ਉਵੇਂ ਹੀ ਰਿਹਾ, ਉਹਦੇ 'ਚ ਫਰਕ ਕੋਈ ਨਹੀਂ ਰਿਹਾ ਕਿ ਸਾਡਾ ਤੁਸੀਂ ਇਲੈਕਸ਼ਨ ਚੋਣ ਆਪਣਾ ਘੋਲ ਲੜਦੇ ਹੁਣ ਇਹ ਜਿਹੜੀ ਹੈਗੀ ਆ, ਪਹਿਲਾਂ ਤਾਂ ਇਕੱਲਾ ਊਂ ਸੀ ਵੀ ਅਸੀਂ ਦਿੱਲੀ ਜਾਣਾ ਤੇ ਫਿਰ ਬਾਅਦ ਚ ਡੱਲੇਵਾਲ ਸਾਹਿਬ ਦਾ ਮਰਨ ਵਰਤ ਹੋ ਗਿਆ।
ਜੀ।
ਮਰਨ ਵਰਤ ਬਾਰੇ ਵੀ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ। ਜਦੋਂ ਐ ਹਾਲਾਤ ਤੇ ਬਣ ਗਈ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਉਣੀ ਜ਼ਰੂਰੀ ਹੈ ਤੇ ਗੱਲ ਇੱਥੇ ਆ ਕੇ ਅੜ ਗਈ।
ਹੂੰ ਹੂੰ
ਸੰਯੁਕਤ ਕਿਸਾਨ ਮੋਰਚੇ ਵਾਲਿਆਂ ਨੂੰ ਤੁਸੀਂ ਅਸੀਂ ਸਾਰੇ ਕਹਿਣ ਲੱਗੇ ਵੀ ਭਾਈ ਇੱਕ ਲੀਡਰ ਮਰ ਰਿਹਾ ਤੇ ਤੁਸੀਂ ਗੱਲ ਕਿਉਂ ਨਹੀਂ ਸੋਚਦੇ, ਕਰੋ ਕੁਛ ਨਾ ਕੁਛ।
ਹੂੰ ਹੂੰ
ਉਹਨਾਂ ਨੇ ਫਿਰ ਇੱਕ ਪੇਸ਼ਕਸ਼ ਕੀਤੀ ਕਿ ਆਓ ਆਪਾਂ ਗੱਲ ਕਰ ਲਈਏ ਤੇ ਇਹ ਇੱਕ ਇਹਨਾਂ ਦੀ ਪਹਿਲਾਂ ਮੀਟਿੰਗ ਪਟਿਆਲੇ ਹੋ ਚੁੱਕੀ ਹੈ ਪਟਿਆਲੇ ਵਾਲੀ ਮੀਟਿੰਗ ਜਿਹੜੀ ਹੈਗੀ ਹੈ ਉਦੋਂ ਹੋਈ ਜਦੋਂ ਉਹਨਾਂ ਨੇ ਪੇਸ਼ਕਸ਼ ਕਰਤਾ ਕਿ ਅਸੀਂ ਆਉਣ ਨੂੰ ਤਿਆਰ ਹਾਂ ਤੇ ਪੰਧੇਰ ਉਹਨਾਂ ਨੇ ਚਿੱਠੀ ਲਿਖਤੀ ਕਿ ਆਓ ਆਪਾਂ ਬੈਠ ਕੇ ਗੱਲ ਕਰ ਲਈਏ।
ਜੀ।
ਉਹਨਾਂ ਨੇ ਕਿਹਾ ਜੀ ਆਓ ਬੈਠ ਕੇ ਗੱਲ ਕਰ ਲਈਏ। ਉਹਦੇ ਵਿੱਚ ਜਦੋਂ ਸਹਿਮਤੀ ਹੋਣ ਲੱਗੀ, ਉੱਥੇ ਉਹਨਾਂ ਨੇ ਦੇਖਿਆ ਕਿ ਇਹ ਜਿਹੜੀ ਚਿੱਠੀ ਹੈ, ਚਿੱਠੀ ਤਾਂ ਇਕੱਲੀ ਇਹਦੇ ਤੇ ਪੰਧੇਰ ਦੇ ਦਸਤਖਤ ਹੈ, ਨਾ ਤਾਂ ਡੱਲੇਵਾਲ ਸਾਹਿਬ ਦੇ ਦਸਤਖਤ ਹੈ, ਨਾ ਹੀ ਉਹਨਾਂ ਦੀ ਟੀਮ ਦੇ ਦਸਤਖਤ ਹੈ।
ਹੂੰ ਹੂੰ ਬਿਲਕੁਲ ਜੀ।
ਉਹਨਾਂ ਨੇ ਫੇਰ ਪੁੱਛਿਆ ਵੀ ਭਾਈ ਆ ਕੀ? ਉਹ ਜੀ ਸਾਰੇ ਸਾਡੇ ਅਧਿਕਾਰ ਵੰਡੇ ਹੋਏ ਆ ਜੀ, ਜਦੋਂ ਇੱਕ ਨੂੰ ਕਹਿਤਾ ਜੀ, ਜਦੋਂ ਮੈਨੂੰ ਕਹਿਤਾ ਤੇ ਸਾਰਾ ਕੁਝ ਹੈ। ਰੁਲਦੂ ਸਿੰਘ ਮਾਨਸਾ ਨੇ ਤੇ ਸਪਸ਼ਟ ਕਹਿਤਾ ਕਿ ਜਿੰਨੀ ਦੇਰ ਤੱਕ ਭਾਈ ਤੁਹਾਡੀ ਆਪ ਦੀ ਸਹਿਮਤੀ ਨਹੀਂ ਹੁੰਦੀ, ਅਸੀਂ ਕਿਵੇਂ ਆ ਜਾਈਏ?
ਹੂੰ ਹੂੰ
ਇਹਦੇ ਤੇ ਵੀ ਥੋੜਾ ਕਿੰਤੂ ਪਰੰਤੂ ਹੋਇਆ, ਲੇਕਿਨ ਹੁਣ ਜਦੋਂ ਗੱਲ ਫੇਰ ਉੱਥੇ ਆ ਗਈ ਕਿ ਉਹਦੀ ਬੰਦੇ ਦੀ ਆਪਾਂ ਜਾਨ ਬਚਾਉਣੀ ਹੈ, ਤਾਂ ਇੱਥੇ ਫਿਰ ਕੱਲ ਇੱਕ ਮੀਟਿੰਗ ਹੋਰ ਹੁੰਦੀ ਹੈ। ਉਸ ਮੀਟਿੰਗ ਦੇ ਵਿੱਚ ਇਹਨਾਂ ਨੇ ਇਹ ਵੀ ਸੱਦਾ ਦਿੱਤਾ, 30 ਦਸੰਬਰ ਦਾ ਪੰਜਾਬ ਬੰਦ ਹੈ ਔਰ ਉਹ ਤੋਂ ਬਾਅਦ ਆਪਾਂ ਲੰਬਾ ਸੰਘਰਸ਼ ਕਰਾਂਗੇ, ਆਓ ਸਾਨੂੰ ਸਾਰੇ ਸਾਥ ਦਿਓ। ਕੱਲ ਫਿਰ ਜਿਹੜੀ ਮੀਟਿੰਗ ਹੋਈ ਹੈ ਜੀ, ਉਹ ਮੀਟਿੰਗ ਦੇ ਵਿੱਚ ਬੜਾ ਵਿਸਥਾਰ ਨਾਲ ਵਿਚਾਰ ਵਟਾਂਦਰਾ ਹੋਇਆ। ਉੱਥੇ ਉਹਨਾਂ ਨੇ ਕਿਹਾ ਕਿ ਹਾਂ, ਤੁਹਾਡੀਆਂ ਮੰਗਾਂ ਦੀ ਅਸੀਂ ਹਮਾਇਤ ਕਰਦੇ ਹਾਂ, ਕੋਈ ਸ਼ੱਕ ਨਹੀਂ, ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਅਸੀਂ ਆਪਣੇ ਪੱਧਰ ਤੇ ਸੰਘਰਸ਼ ਕਰਾਂਗੇ, ਲੇਕਿਨ ਜਿਹੜਾ ਸੰਘਰਸ਼ ਤੁਸੀਂ ਸ਼ੁਰੂ ਕੀਤਾ ਹੈ ਉਹ ਬਗੈਰ ਕਿਸੇ ਦੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਤੁਸੀਂ ਸਹਿਮਤੀ ਤੋਂ ਬਗੈਰ ਉਹਨਾਂ ਨੂੰ ਵਿਸ਼ਵਾਸ 'ਚ ਲਏ ਤੋਂ ਬਗੈਰ ਸ਼ੁਰੂ ਕੀਤਾ ਹੈ, ਉਹਦੇ ਵਿੱਚ ਸਾਡਾ ਆਉਣਾ ਜ਼ਰੂਰੀ ਨਹੀਂ। ਜਾਨ ਬਚਾਉਣੀ ਜ਼ਰੂਰੀ ਹੈ, ਲੇਕਿਨ ਲੜਾਈ ਮੁੱਦਿਆਂ ਤੇ ਲੜੀ ਜਾਂਦੀ ਹੁੰਦੀ ਹੈ। ਲੜਾਈ ਇਕੱਲੀ ਜਾਨ ਬਚਾਉਣ ਤੇ ਜਾਨ ਖੋਣ 'ਚ ਨਹੀਂ ਲੜੀ ਜਾਂਦੀ ਹੁੰਦੀ। ਇਸ ਲਈ ਸਿਧਾਂਤਕ ਲੜਾਈ ਹੈ ਤੇ ਸਿਧਾਂਤਕ ਲੜਾਈ ਦੇ ਵਿੱਚੋਂ ਅਸੀਂ ਭਾਈ ਤੁਹਾਡੇ ਨਾਲ ਇਸ ਤਰ੍ਹਾਂ ਨਹੀਂ ਆ ਸਕਦੇ। ਹੁਣ ਉਹਨਾਂ ਨੇ ਫੈਸਲਾ ਕਰ ਲਿਆ ਜੀ। ਫੈਸਲਾ ਉਹਨਾਂ ਨੇ ਇਹ ਕਰ ਲਿਆ ਕਿ ਜਨਵਰੀ ਦੇ ਪਹਿਲੇ ਹਫ਼ਤੇ ਉਹਨਾਂ ਨੇ ਰਾਸ਼ਟਰਪਤੀ ਤੋਂ ਸਮਾਂ ਮੰਗ ਲਿਆ ਸੰਯੁਕਤ ਕਿਸਾਨ ਮੋਰਚਾ ਵਾਲਿਆਂ ਨੇ। ਉਹ ਕਹਿੰਦੇ ਅਸੀਂ ਰਾਸ਼ਟਰਪਤੀ ਕੋਲੇ ਜਾਵਾਂਗੇ ਤੇ ਜਨਵਰੀ ਦੇ ਵਿੱਚ ਹੀ ਉਹਨਾਂ ਨੇ ਮੋਗੇ ਦੇ ਵਿੱਚ ਇੱਕ ਵੱਡਾ ਇਕੱਠ ਜਿਹੜਾ ਪੰਜਾਬ ਪੱਧਰ ਦਾ ਜਾਂ ਉੱਤਰੀ ਭਾਰਤ ਦਾ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਉਹ ਰੱਖ ਲਿਆ। ਸਰਕਾਰ ਤੇ ਕਹਿੰਦੇ ਅਸੀਂ ਦਬਾਅ ਬਣਾਵਾਂਗੇ ਕਿ ਡੱਲੇਵਾਲ ਸਾਹਿਬ ਬਚ ਜਾਣ, ਇਹਨਾਂ ਦੀ ਜਾਨ ਬਚੇ, ਤੁਹਾਡੀਆਂ ਮੰਗ ਤੁਹਾਡੇ ਸੰਘਰਸ਼ ਨਾਲ ਨਹੀਂ ਚੱਲ ਸਕਦੇ। ਅਗਲੀ ਗੱਲ ਉਹਨਾਂ ਨੇ ਕਿਹਾ ਕਿ ਇੰਨਾ ਲੰਬਾ ਸਮਾਂ ਹੋ ਗਿਆ, ਪਹਿਲਾਂ ਤੁਸੀਂ ਆਪ ਹੀ ਏਕਤਾ ਤਾਂ ਦਿਖਾ ਦਿਓ ਕਿ ਤੁਹਾਡੇ 'ਚ ਏਕਤਾ ਹੈਗੀ ਹੈ।
ਜੀ ਜੀ।
ਇੱਕ ਵੱਡਾ ਮੋਰਚਾ ਲੱਗਿਆ ਹੋਇਆ, ਬੰਦਾ ਮਰਨ ਵਰਤ ਤੇ ਬੈਠਾ ਹੋਇਆ, ਬਜ਼ੁਰਗ ਬੰਦਾ ਹੈ।
ਬਿਲਕੁਲ।
ਤੁਸੀਂ ਇੱਕ ਸ਼ੰਭੂ ਤੇ ਮੋਰਚਾ ਲਾਈ ਬੈਠੇ, ਇੱਕ ਉੱਥੇ ਲਾਈ ਬੈਠੇ, ਮੋਰਚਾ ਇਕੱਠਾ ਕਿਉਂ ਨਹੀਂ ਹੁੰਦਾ? ਕੱਲ ਵੀ ਆਪਾਂ ਇਹ ਗੱਲ, ਆਪਾਂ ਪਿੱਛੇ ਵੀ ਗੱਲ ਕਰਦੇ ਨੇ ਜੱਦੀ ਸਾਹਿਬ। ਸੋ ਇਸ ਕਰਕੇ ਅਜੇ ਤੱਕ ਇਹਨਾਂ ਦੀ ਕੋਈ ਸਹਿਮਤੀ ਨਹੀਂ ਬਣੀ। ਹਾਂ, ਮੈਂ ਵੀ ਇਸ ਗੱਲ ਤੇ ਸਹਿਮਤ ਹਾਂ ਕਿ ਕਦੇ ਸਿਧਾਂਤਾਂ ਤੋਂ ਬਗੈਰ, ਕਦੇ ਵੀ ਜਿਹੜੀ ਹੈਗੀ ਆ ਮੁੱਦਿਆਂ ਦੀ ਸਾਂਝ ਤੋਂ ਬਗੈਰ ਸਾਂਝੇ ਸੰਘਰਸ਼ ਨਹੀਂ ਚੱਲਦੇ ਹੁੰਦੇ। ਕਿ ਜੀ ਇੱਕ ਬੰਦੇ ਨੇ ਕਹਿ, ਹੁਣ ਜਦੋਂ ਇਹਨਾਂ ਨੇ ਸ਼ੁਰੂ ਕੀਤਾ ਉਦੋਂ ਤਾਂ ਇਹ ਕਹਿੰਦੇ ਸੀਗੇ ਵੀ ਆਪੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਵਾਲਿਆਂ ਨੂੰ ਲੋਕ ਸਾਡੇ ਨਾਲ ਕੁੱਟ ਕੇ ਲਾ ਦੇਣਗੇ। ਕੱਲ ਉਗਰਾਹਾਂ ਦੀ ਮੈਂ ਇੰਟਰਵਿਊ ਵਿੱਚ ਸੁਣਿਆ ਸੀ, ਉਗਰਾਹਾਂ ਵੀ ਇਹੀ ਗੱਲ ਕਹਿ ਰਿਹਾ ਬਾਰ-ਬਾਰ, ਇਹਨਾਂ ਨੂੰ ਇਹ ਅਸੀਂ ਮੋਰਚਾ ਲਾ ਦਾਂਗੇ, ਆਪਦੀ ਆਪ ਆ ਜਾਣਗੇ। ਉਹ ਕਹਿੰਦੇ ਵੀ ਹੁਣ ਅਸੀਂ ਬੇਇੱਜ਼ਤੀ ਕਰਾਓ ਥੋੜਾ ਜਿਹਾ ਨਾ ਭੋਗ ਤੇ ਗਿਆ ਨੂੰ ਤਾਂ ਇਹ ਕਹਿੰਦੇ ਜੀ ਉਹ ਪੈਸੇ ਖਾਣ ਵਾਲੇ ਆ ਗਏ, ਕਦੇ ਕੁਛ ਕਹਿੰਦੇ ਆ, ਕਦੇ ਕੁਛ ਕਹਿੰਦੇ ਆ। ਆਪਾਂ ਕਿਸੇ ਦੀ ਗਰੰਟੀ ਨਹੀਂ ਦਿੰਦੇ ਕਿ ਕੋਈ ਭਲਾ ਮਾਨਸ ਹੈ, ਦੁੱਧ ਧੋਤਾ ਹੈ, ਤੇ ਨਾ ਹੀ ਅਸੀਂ ਕਿਸੇ ਦੇ ਇਲਜ਼ਾਮ ਲਾਉਣੇ ਆ ਕਿ ਪੈਸੇ ਖਾਂਦੇ ਆ, ਕੌਣ ਕਰਦੇ ਆ। ਇਹ ਲੜਾਈ ਇਹਨਾਂ ਦੀ ਆਪਦੀ ਆਪਦੀ ਰਹਿਣ ਦੀ ਹੈ, ਸਾਡਾ ਇਹ 'ਚ ਕੀ ਕੰਮ।
ਜੀ।
ਪਰ ਕੁੱਲ ਮਿਲਾ ਕੇ ਜਦੋਂ ਮਤਭੇਦ ਇੰਨੇ ਸ਼ਦੀਦ ਹੋ ਜਾਂਦੇ ਨੇ, ਤਿੱਖੇ ਹੋ ਜਾਣ ਜੰਦੀ ਸਾਹਿਬ, ਫਿਰ ਉਦੋਂ ਆਪਾਂ ਕਹੀਏ ਸਾਂਝੇ ਸੰਘਰਸ਼ ਚੱਲ ਪੈਣਗੇ, ਥੋੜਾ ਮੁਸ਼ਕਲ ਹੁੰਦਾ ਹੈ ਜੀ।